ਅਕਾਲ ਸਾਰੇ ਦੋਸਤਾਂ ਨੂੰ, welcome ਹੈ ਜੀ ਇੱਕ ਹੋਰ ਨਵੀਂ ਵੀਡੀਓ 'ਚ। ਆਪਾਂ ਬਾਈ ਜੀ ਪਿੰਡੋਂ ਤੁਰ ਪਏ ਸੀ ਮਸ਼ੀਨ ਲੈ ਕੇ ਤੇ ਅੱਜ ਪਹੁੰਚ ਗਏ ਆਪਾਂ ਸੁਬਾਹ ਆਪਣੇ ਅੱਡੇ ਤੇ। ਤੇ ਮਸ਼ੀਨ ਕਰਤੀ ਆਪਾਂ ਚਾਲੂ, ਗੋਬਿੰਦ ਕੀਤੀ ਆ ਚਾਲੂ ਬਾਈ ਮਾਹਾਂ ਤੇ। ਜਿਹਨੂੰ ਕਹਿੰਦੇ ਆ ਮਾਹਾਂ ਦੀ ਦਾਲ ਨੂੰ ਤੜਕਾ ਲਾਵਾਂ ਜਦ ਘਰ ਦੇ ਘਿਓ ਦਾ, ਉਹ ਮਾਂਹ ਵੱਢੀ ਜਾਂਦੇ ਬਾਈ। ਤੜਕਾ ਫਿਰ ਵਿਹਲੇ ਟਾਈਮ ਲਾ ਲਾਂਗੇ ਹਨਾ। ਤੇ ਚੱਲੀ ਜਾਂਦੀ ਆ ਮਸ਼ੀਨ। और जीतू जी, बढ़िया कटाई हो रही है ना?
हाँ जी, बढ़िया, एक नंबर बाबूजी। अच्छी कटाई हो रही तो कोई दूसरी मशीन ना कर पाओ।
हाँ सब मार, मारे सब दोस्तों को जान पा लाग गए जीतू जी,
ना ना ना, बिल्कुल बिल्कुल।
क्योंकि उनको सबको पता है कि ये यहीं मिले छे। और ਦਾਣੇ ਲੱਗੇ ਆ ਕੱਟਣ ਬਾਈ, ਦਿਖਾਉਣੇ ਤੁਹਾਨੂੰ। ਇੱਥੇ ਆ ਕੇ ਤਾਂ ਬਾਈ ਆਪਦੀ ਵੀ ਭਾਸ਼ਾ ਜੀ ਵਿਗੜ ਜਾਂਦੀ ਆ। ਤੇ ਕਿਹੜੇ ਕਿਹੜੇ ਭੈਣ ਭਰਾਵਾਂ ਨੇ ਮਸ਼ੀਨ ਚਾ ਕਰਤੀ ਚਾਲੂ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਿਹੜੇ ਕਿਹੜੇ ਏਰੀਆ 'ਚ ਕੀਤੀ ਆ ਚਾਲੂ। ਆਪਾਂ ਤਾਂ ਬਾਈ ਜਿੱਥੇ ਹਰ ਸਾਲ ਹੁੰਦੇ ਆ ਪੱਕੇ ਉੱਥੇ ਹੀ ਆਉਣੇ ਆ, ਅੱਗੇ ਪਿੱਛੇ ਕਦੇ ਗਏ ਹੀ ਨਹੀਂ, ਕਿਉਂਕਿ ਇੱਥੇ ਸਾਰਾ ਉਹ ਹਰ ਪਿੰਡ ਵਾਂਗੂ ਹੋਇਆ ਆ ਆਪਣਾ। ਕਰਾਉਣਾ ਚੈੱਕ ਤੁਹਾਨੂੰ ਸਫਾਈ ਮਸ਼ੀਨ ਦੀ। ਠੀਕ ਹੈ ਜੀ, ਕਿ ਫੁੱਲ ਜਿਹਾ ਆਉਂਦਾ ਹੁੰਦਾ। ਬਾਕੀ ਬਾਈ ਜੀ ਪੂਰੀ ਸਫਾਈ ਆ, ਹਰਾ ਦਾਣਾ ਵੀ ਵਿੱਚ ਆਉਂਦਾ, ਉਦਾਂ ਕੋਈ ਫਲੀ ਨਹੀਂ ਗੀ ਵਿੱਚ। ਠੀਕ ਹੈ ਜੀ। ਅੱਜ ਬਾਈ ਆਪਾਂ ਵੱਢੀ ਜਾਂਦੇ ਆ ਨਦੀ ਦੇ ਜਮਾਂ ਕੰਢੇ ਤੇ। ਇਹ ਨਦੀ ਉਹੀ ਨਦੀ ਆ ਜਿਹੜੀ ਬਰਸਾਤਾਂ ਦੇ ਦਿਨਾਂ 'ਚ ਵੀਡੀਓ ਪਾਈ ਸੀ ਆਪਾਂ। ਪ੍ਰਗਟ ਮੈਨੂੰ ਉਦੋਂ ਨਾ ਆ ਜਿਹੜਾ ਪਿੱਲਰ ਆ,
ਅੱਛਾ ਜੀ, ਉਹ
ਹਾਂ ਉਹ ਉਹਦੇ ਆ ਜਮਾਂ ਟੀਸੀ ਦੇ ਪਾਣੀ ਚੱਲਦਾ ਪਿਆ ਸੀ। ਮੈਂ ਵੀਡੀਓ ਵੀ ਪਾਈ ਸੀਗੀ ਦੋਸਤਾਂ ਵਾਸਤੇ ਤੇ ਦੱਸਿਆ ਸੀ ਵੀ ਇਹ ਪਚੱਤਰ ਫੁੱਟ ਹਾਈਟ ਆ ਪਿੱਲਰ ਦੀ, ਪਚੱਤਰ ਫੁੱਟ ਹਾਈਟ ਤੇ ਪਾਣੀ ਚੱਲਦਾ ਪਿਆ ਸੀ।
ਅੱਛਾ ਜੀ।
ਆ ਕਰ ਲਓ ਚੈੱਕ, ਪਚੱਤਰ ਫੁੱਟ ਉੱਚਾ ਪੁਲ ਬਣ ਰਿਹਾ ਇਹਦੇ ਉੱਤੋਂ ਦੀ ਨਦੀ ਦੇ, ਉਹਦੇ ਵਾਲੇ ਪਿੱਲਰ ਸੀਗੇ ਇਹ। ਆ ਜਮਾਂ ਟੀਸੀ ਤੱਕ ਪਾਣੀ ਚੱਲਦਾ ਪਿਆ ਸੀ ਤੇ ਅੱਜ ਦੇਖ ਲਓ ਜਮਾਂ ਗਰਾਊਂਡ ਲੈਵਲ ਤੇ ਪਾਣੀ ਆ। ਉਹ ਬਾਈ ਹੁਣੀ ਮੋਟਰਸਾਈਕਲ ਲਈ ਆਉਂਦੇ ਆ, ਉਹ ਰਾਹ ਹੈ ਇੱਥੇ। ਤੇ ਬਰਸਾਤਾਂ ਦੇ ਦਿਨਾਂ 'ਚ ਪਾਣੀ ਚੜ੍ਹ ਜਾਂਦਾ ਤੇ ਰਸਤਾ ਬਿਲਕੁਲ ਬਲੋਕ ਹੋ ਜਾਂਦਾ ਹੈ। ਠੀਕ ਹੈ ਜੀ, ਵੀਡੀਓ ਕਰ ਦਿਓ ਸ਼ੇਅਰ। ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ। ਠੀਕ ਹੈ ਜੀ ਬਾਈ ਪ੍ਰਗਟ, ਸਤਿ ਸ੍ਰੀ ਅਕਾਲ।